ਇਹ 13 ਤਰੀਕ ਇਸੇ ਮਹੀਨੇ ਦੀ ਅਰਲੀ ਮਾਰਨਿੰਗ 2 ਕੁ ਵਜੇ ਇੱਕ ਸ਼ੁਭਮ ਉਪਾਧਿਆ ਜੀ ਹੈਗੇ ਨੇ, ਇਹ ਆਪਣਾ ਦਿੱਲੀ ਤੋਂ ਆਏ ਹੋਏ ਸੀਗੇ, ICICI ਦੇ Health Insurance ਕੰਮ ਕਰਦੇ। ਇਹ ਆਪਦੇ ਸਹੁਰੇ ਪਰਿਵਾਰ ਨੂੰ ਇੱਥੇ ਸਾਡੇ ਮੋਤੀ ਨਗਰ ਥਾਣੇ ਦੇ ਉਹ 'ਚ ਰਹਿੰਦੇ, ਉਹਨਾਂ ਨੂੰ ਮਿਲਣ ਆਏ ਅਤੇ ਰਾਤ ਨੂੰ 8 ਕੁ ਵਜੇ ਦੇ ਕਰੀਬ ਚਲੇ ਗਏ। ਦਿੱਲੀ ਜਾਣਾ ਸੀ ਇਹਨਾਂ ਨੇ ਅਗਲੇ ਦਿਨ। ਇਹਨਾਂ ਦਾ ਸੁਬਾਹ ਰਾਬਤਾ ਨਹੀਂ ਹੋ ਰਿਹਾ ਸੀ ਆਪਣੇ ਇਹਨਾਂ ਦੀ ਵਾਈਫ ਨਾਲ ਅਤੇ ਉਹਨਾਂ ਨੇ ਫਿਰ ਕੰਪਲੇਂਟ ਦਿੱਤੀ ਕਿ ਇਹ ਪਹੁੰਚੇ ਨਹੀਂ ਉੱਥੇ। ਸੋ ਫਿਰ ਇਹਨਾਂ ਨੇ ਆ ਕੇ ਪੁਲਿਸ ਨੂੰ ਅਪਰੋਚ ਕੀਤਾ। ਸਾਡੀ ਮੋਤੀ ਨਗਰ ਥਾਣੇ ਦੇ SHO ਸਾਹਿਬ ਅੰਮ੍ਰਿਤਪਾਲ, ਇਹਨਾਂ ਨੇ ਫਿਰ ਇਮੀਡੀਏਟਲੀ ਉੱਥੇ ਕੋਸ਼ਿਸ਼ ਕੀਤੀ ਲੋਕੇਟ ਕਰਨ ਦੀ, ਉਹਨਾਂ ਦਾ ਮੋਬਾਈਲ ਬੰਦ ਆ ਰਿਹਾ ਸੀ। ਫਿਰ ਬੱਸ ਸਟੈਂਡ 'ਤੇ ਗਏ, ਬੱਸ ਸਟੈਂਡ 'ਤੇ ਜਿਹੜੀ CCTV footage ਤੋਂ ਪਤਾ ਲੱਗਿਆ ਕਿ ਇਹ ਰਾਤ ਨੂੰ 8 ਵਜੇ ਇਹਨਾਂ ਨੇ ਬੱਸ ਤਾਂ ਲੈ ਲਈ ਸੀ, ਅੱਗੇ ਨਹੀਂ ਅਪਰੋਚ ਹੋ ਰਹੇ ਸੀ। ਫਿਰ ਉਸੇ ਦੀ ਭਾਲ ਦੇ ਵਿੱਚ ਚੱਲਦੇ ਚੱਲਦੇ ਫਿਰ ਇਹਨਾਂ ਨੇ, ਇਹਨਾਂ ਦੀ ਵਾਈਫ ਨੇ, ਸ਼ੁਭਮ ਦੀ ਵਾਈਫ ਨੇ ਦੱਸਿਆ ਕਿ ਇਹਨਾਂ ਨੂੰ ਫਿਰੌਤੀ ਦੀਆਂ ਕਾਲਸ ਆਉਣ ਲੱਗ ਗਈਆਂ। ਇਹਨਾਂ ਦੇ ਵੱਲੋਂ ਆਪ ਹੀ ਆਇਆ ਸੀ ਕਿ 10 ਲੱਖ ਰੁਪਇਆ ਭੇਜਿਆ ਜਾਵੇ, ਨਹੀਂ ਤਾਂ ਮੇਰੀ ਜਾਨ ਨੂੰ ਖਤਰਾ, ਮੈਨੂੰ ਮਾਰ ਦੇਣਗੇ, ਅਤੇ ਉਹ ਜਿਹੀਆਂ ਗੱਲਾਂ ਚੱਲ ਰਹੀਆਂ ਸੀਗੀਆਂ। ਇਸੇ 'ਚ ਫਿਰ ਉਹਨਾਂ ਨੇ ਆਪਦੇ ਇਹਨਾਂ ਦੇ ਸ਼ੁਭਮ ਦੇ ਬ੍ਰਦਰ ਜੋ ਕਿ ਦਿੱਲੀ ਵਿੱਚ ਰਹਿੰਦੇ, ਉਹਨੂੰ ਵੀ ਇਨਫੋਰਮ ਕੀਤਾ। ਉਹ ਵੀ ਫਟਾਫਟ ਇੱਥੇ ਆ ਗਏ। ਸਾਡੇ ਨਾਲ ਚਲੋ ਰਾਬਤਾ ਸੀ, ਅਸੀਂ ਉਹਨਾਂ ਲੱਗੇ ਹੋਏ ਸੀਗੇ। ਅਸੀਂ ਫਿਰ ਪਰਚਾ ਤਾਂ ਦਰਜ ਕਰਕੇ ਅਸੀਂ ਕਾਰਵਾਈ ਕਰਨ ਲੱਗ ਗਏ ਅੱਗੇ ਫਿਰ। ਸੋ ਉਹ ਫਿਰ ਬ੍ਰਦਰ ਨਾਲ ਵੀ ਤਾਲਮੇਲ ਕੀਤਾ, ਉਹਨੂੰ ਵੀ ਅਲੱਗ ਫਿਰ ਇਹਨਾਂ ਨੇ ਕਰਨ ਲੱਗ ਗਿਆ ਸ਼ੁਭਮ ਕਿ ਮੈਨੂੰ ਪੈਸੇ ਲੈ ਕੇ ਦਿਓ, ਨਹੀਂ ਤਾਂ ਇਹ ਮੈਨੂੰ ਮਾਰ ਦੇਣਗੇ। ਸੋ ਫਿਰ ਅਸੀਂ ਇੱਕ ਆਪਦੀ ਟੀਮ ਤਿਆਰ ਕੀਤੀ under the supervision of our SP ਸਾਹਿਬ ਅਤੇ ACP ਸਾਹਿਬ ਅਤੇ ਆਪਣੇ SHO Amritpal. ਫਿਰ ਆਪਦੀ ਟੀਮ ਲੈ ਕੇ ਗਏ ਜਿੱਥੇ ਇਹਨਾਂ ਨੇ ਸੋ ਕਾਲਡ ਇਹਨਾਂ ਨੂੰ ਬੁਲਾ ਰਹੇ ਸੀ ਜਗ੍ਹਾ ਜਿੱਥੇ ਪੈਸੇ ਦੀ ਮੰਗ ਕੀਤੀ ਜਾ ਰਹੀ ਸੀ। ਇਹ ਹਰਿਆਣੇ ਦੇ ਪਿਪਲੀ ਦੇ ਏਰੀਏ ਦੇ ਵਿੱਚ ਜਾ ਕੇ, ਉੱਥੇ ਜਾ ਕੇ ਫਿਰ ਇਹਨੂੰ ਕਾਬੂ ਕੀਤਾ ਅਤੇ ਪਤਾ ਲੱਗਿਆ ਕਿ ਇਹ ਆਪ ਹੀ ਸਾਰੀ ਕਹਾਣੀ ਬਣਾਈ ਹੋਈ ਸੀਗੀ ਸ਼ੁਭਮ ਨੇ, ਔਰ ਇਹਦੇ ਉੱਤੇ ਕਾਫੀ ਲੋਕਾਂ ਦੇ ਪੈਸੇ ਨੇ ਹੈਲਥ ਦੇ ਇੰਸ਼ੋਰੈਂਸ ਦੇ ਚੱਕਰ ਵਿੱਚ ਲੈ ਰਿਹਾ ਸੀ ਅਤੇ ਉਹਨਾਂ ਦੇ ਪੈਸੇ ਵਾਪਸ ਨਹੀਂ ਦਿੱਤੇ ਸੀ। ਲੋਨ ਹੋਰ ਆਪਦੇ ਫਰੈਂਡਸ ਵਗੈਰਾ ਤੋਂ ਵੀ ਲਏ ਹੋਏ ਸੀ, ਜੋ ਕਿ ਇਹਦੇ 'ਤੇ ਕਾਫੀ ਲੋਨ ਹੋਣ ਕਰਕੇ ਇਹ ਆਪਦੇ ਸਹੁਰਿਆਂ ਨੂੰ ਅਤੇ ਆਪਦੇ ਈਵਨ ਆਪਦੇ ਭਰਾ ਨੂੰ ਵੀ ਇਹ ਉਹਨਾਂ ਨੂੰ ਫਿਰੌਤੀ ਦੇ ਨਾਮ 'ਤੇ ਪੈਸੇ ਇਕੱਠੇ ਲੈਣਾ ਚਾਹੁੰਦਾ ਸੀ। ਹੁਣ ਇਹ ਫੜਿਆ ਗਿਆ ਜੀ।
ਇਹ ਸਟੋਰੀ ਸਾਰੀ ਇਹਨੇ ਆਪ ਹੀ ਤਿਆਰ ਕਰਕੇ ਆਪਣੀ ਵਾਈਫ ਨੂੰ ਦਿੱਤਾ ਸੀਗਾ।
ਸਾਰੀ ਆਪਦੀ ਵਾਈਫ ਇੱਥੇ ਆਪਦੇ ਪੇਕੇ ਆਈ ਹੋਈ ਸੀ ਆਪਣੇ ਮੋਤੀ ਨਗਰ ਥਾਣੇ।
ਤੇ ਵਾਈਫ ਕਿੱਥੇ ਰਹੀ ਸੀ ਇਹਨਾਂ ਜੀ? ਨਹੀਂ ਨਹੀਂ, ਜਦੋਂ ਉਹ ਗਈ ਆ ਵਾਈਫ, ਇਹਨੇ ਰਿਪੋਰਟ ਲਗਾਈ ਆ ਵੀ ਵਾਈਫ ਮੇਰੀ ਘਰੇ ਨਹੀਂ ਪਹੁੰਚੀ, ਉਹ ਰੁਕੀ ਕਿੱਥੇ ਸੀ ਉਹਦੀ ਵਾਈਫ?
ਨਹੀਂ, ਵਾਈਫ ਤਾਂ ਇੱਥੇ ਹੀ ਸੀ।
ਅੱਛਾ ਜੀ।
ਵਾਈਫ ਆਪਦੇ ਇੱਥੋਂ ਸਹੁਰੇ ਮਿਲਣ ਆਇਆ।
ਅੱਛਾ ਜੀ।
ਵਾਈਫ ਨੇ ਦੱਸਿਆ ਕਿ ਇਹ ਆਪਦੇ ਵਾਪਸ ਜਦੋਂ ਇਹ ਬਿਲੋਂਗ ਕਰਦਾ ਦਿੱਲੀ ਤੋਂ।
ਦਿੱਲੀ ਤੋਂ ਬਿਲੋਂਗ ਕਰਦਾ ਜੀ।
ਹਾਂ, ਦਿੱਲੀ ਨਹੀਂ ਵਾਪਸ ਪਹੁੰਚਿਆ ਇਹ।
ਅੱਛਾ, ਦਿੱਲੀ ਵਾਪਸ ਇਹ ਨਹੀਂ ਪਹੁੰਚਿਆ।
ਹਾਂ, ਇਹਦੇ ਭਰਾ ਨੂੰ ਵੀ ਫਿਰ ਇਹਨੇ ਬੁਲਾਇਆ ਵਾਈਫ ਨੇ ਅਗਲੇ ਦਿਨ, ਜਦੋਂ ਜ਼ਿਆਦਾ ਵਰਿਡ ਹੋ ਗਏ ਕਿ ਇਹ ਮਿਲ ਨਹੀਂ ਰਿਹਾ।
ਠੀਕ ਹੈ। ਅੱਛਾ ਜੀ।
ਮੋਬਾਈਲ ਬੰਦ ਕਰ ਦਿੰਦਾ ਸੀਗਾ ਤੇ ਮੈਸੇਜਸ ਦੇ ਥਰੂ, ਉਹ ਸਾਰਾ ਰਿਕਾਰਡ ਹੈਗਾ ਸੀ ਸਾਡੇ ਕੋਲ, ਮੈਸੇਜਸ ਦੇ ਥਰੂ ਇਹ ਕਹਿ ਰਿਹਾ ਸੀਗਾ ਕਿ ਮੈਨੂੰ ਫੜ ਲਿਆ ਤੇ ਮੈਨੂੰ 10 ਲੱਖ ਰੁਪਇਆ ਇਮੀਡੀਏਟਲੀ ਦਿਓ, ਨਹੀਂ ਤਾਂ ਮੈਨੂੰ ਮਾਰ ਦੇਣਗੇ।
ਠੀਕ ਹੈ। ਮਾਰ ਦਿੰਦੇ।
ਹਾਂ।
ਸਰ, ਇਹਨੂੰ ਉੱਥੋਂ
ਸਰ, ਉਹਨੇ ਅਮਾਉਂਟ ਜਿਹੜੀ ਇਹਨੇ ਕੀ ਕੀਤੀ ਸੀ ਕਿ ਜਿਹੜੀ ਇਹਨੇ ਮਤਲਬ ਦੇਣੇ ਸੀ ਪੈਸੇ ਲੋਕਾਂ ਦੇ, ਉਹ ਕਿਸ ਚੀਜ਼ ਵਾਸਤੇ?
ਉਹ
ਉਹ ਹਜੇ ਕਰ ਰਹੇ ਹਾਂ, ਸਾਰਾ ਅੰਡਰ ਇਨਵੈਸਟੀਗੇਸ਼ਨ ਹੈਗਾ।
ਕਿਡਨੈਪ ਹੁੰਦਾ ਲੋਕਾਂ ਨੂੰ ਮਾਰ ਦਿੰਦਾ ਕੁੜੀ ਕਿੱਥੇ ਫਰੋਤੀ ਕਹਿੰਦੇ
ਸਰ, ਸਟੋਰੀ ਕੀ ਬਣਾਈ ਸੀ ਜੀ ਇਹਨੇ? ਸਟੋਰੀ ਕੀ ਬਣਾਈ ਸੀ? ਕਿੰਨੇ ਲੋਕਾਂ ਨੇ ਇਹਨੂੰ ਕਿਡਨੈਪ ਕੀਤਾ ਜੀ, ਕਿੱਥੋਂ ਕੀਤਾ ਜੀ?
ਉਹ ਇਹਦਾ ਹਜੇ ਉਹਦੇ ਤੇ ਹੀ ਭੇਜ ਰਿਹਾ ਸੀ, ਫੋਨ ਤੇ ਤਾਂ ਗੱਲ ਕਰ ਹੀ ਨਹੀਂ ਰਿਹਾ ਸੀ ਮੈਂ ਕਿਹਾ।
ਵੈਲਿਊ ਦਿੱਲੀ ਦਾ
SMS ਕਰ, ਹਾਂ, ਚੈਟਿੰਗ ਕਰ ਰਿਹਾ।
ਕੁੜੀ ਉਹਦੇ ਭਰਾ ਨੂੰ
ਮੈਸੇਜ ਕਰ ਰਿਹਾ ਸੀ।
ਸਰ, ਇਹਦੇ ਪਾਸਟ ਬਾਰੇ ਕੀ, ਸਰ, ਪਾਸਟ ਬਾਰੇ ਕੀ ਇਨਫੋਰਮੇਸ਼ਨ ਹੈ ਜੀ ਇਸ ਬੰਦੇ ਦੀ?
ਬੁਲਾਇਆ, ਕਹਿੰਦਾ ਕਹਿੰਦਾ ਗਿਆ ਵੀ ਪਹੁੰਚਿਆ ਕਿ ਨਹੀਂ ਕਿੱਥੇ ਗਿਆ, ਇਹ ਸਾਰਾ ਕੁਝ ਉੱਥੇ ਆ।
ਪਾਸਟ ਬਾਰੇ ਤਾਂ ਇਹੀ ਹੈ ਕਿ ਇਹ ਲੋਕਾਂ ਦੀ Health Insurance ਦੇ ਵੀ ICICI ਨਾਲ ਉਹਨਾਂ ਦਾ ਕਰਦਾ ਸੀਗਾ ਤੇ ਉਹਦੇ ਵੀ ਲੋਕਾਂ ਦੇ ਪੈਸੇ ਲੈ ਕੇ ਪੈਸੇ ਵਾਪਸ ਨਹੀਂ ਕਰ ਰਿਹਾ ਸੀ।
ਪਤਾ ਲੱਗਿਆ ਜੀ ਕਿੰਨੇ ਕੁ ਦਾ ਫਰਾਡ ਕੀਤਾ ਸਰ ਇਹਨੇ ਕੁਛ?
ਹਜੇ ਇਕੱਠੇ ਕਰ ਰਹੇ ਹਾਂ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ।
ਪਹਿਲਾਂ ਕੋਈ ਇੱਥੇ ਪਰਚਾ ਵਗੈਰਾ ਤਾਂ ਹੋਇਆ ਹੋਵੇ ਜੀ, ਕੋਈ ਕੰਪਲੇਂਟ ਹੋਵੇ
ਨਹੀਂ, ਪਰਚਾ ਤਾਂ ਹਜੇ ਕੋਈ ਨੋਟਿਸ ਨਹੀਂ ਆਇਆ ਮੇਰੇ ਖਿਆਲ ਨਹੀਂ ਆਇਆ।
ਨਹੀਂ।
ਆਊਟ ਆਫ ਸਟੇਟ ਜਾਂ ਕੋਈ ਉਰੇ ਦਾ ਲੋਕਲ?
ਨਹੀਂ, ਹਜੇ ਕਰ ਰਹੇ ਹਾਂ, ਹਜੇ ਇਹ ਸਾਰਾ ਕੁਝ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੇਗਾ, ਹਜੇ ਤਾਂ ਫੜੇ ਹੀ ਹੈ ਬਾਕੀ।
ਘਰ ਵਾਲੀ ਨੂੰ ਸਰ ਪਤਾ ਸੀ ਕੋਈ ਉਹਦੀ ਇਨਵੋਲਵਮੈਂਟ ਘਰ ਵਾਲੀ ਦੀ ਵੀ?
ਨਾ ਨਾ, ਉਹ ਤਾਂ ਨਹੀਂ ਤਾਂ ਫਿਰ ਸਾਡੇ ਨਾਲ ਇਵਨ ਭਰਾ ਨੂੰ ਵੀ ਨਹੀਂ ਪਤਾ ਸੀ, ਉਹਨੂੰ ਵੀ ਨਹੀਂ।
ਸਰ, ਹੋਰ ਵੀ ਕਿਸੇ ਤੋਂ ਸਹਿਯੋਗ ਲਿਆ ਜੀ?
ਹਾਂਜੀ।
ਕਿਸੇ ਹੋਰ ਤੋਂ ਵੀ ਸਹਿਯੋਗ ਲਿਆ ਜੀ ਇਸ ਬੰਦੇ ਨੇ?
ਨਹੀਂ, ਸਾਡੀ ਟੀਮ ਨੇ ਅੰਮ੍ਰਿਤਪਾਲ ਸਾਡੇ, he done a very good job, so
Sir, ਕਿੰਨੇ ਸਮੇਂ ਦੇ ਵਿੱਚ ਆਪਾਂ,
ਮਤਲਬ ਆਪਣੀ ਫਿਰੌਤੀ ਆਪ ਹੀ ਬਣਾਈ, ਆਪਣੀ
ਹਾਂਜੀ।
ਸਰ, ਸਾਰਾ ਕੇਸ ਆਪਾਂ ਕਿੰਨੇ ਸਮੇਂ 'ਚ ਆਪਾਂ ਟਰੇਸ ਕੀਤਾ ਜੀ?
ਆਪਣੀ ਫਿਰੌਤੀ ਆਪ ਆਪਣੇ ਆਪ ਕਿਡਨੈਪ ਆਪ ਹੀ ਕਰਵਾਤਾ।
ਇਹ ਦੇਖ ਲਓ, 13 ਦੀ 8 ਤੋਂ ਬਾਅਦ ਫਿਰ ਇਹ 14 ਨੂੰ ਸਾਨੂੰ ਰਿਪੋਰਟ ਕੀਤਾ, 24 ਘੰਟੇ ਸਾਡਾ ਆਲਮੋਸਟ ਹੋ ਗਿਆ ਸੀ, ਫਿਰ ਇਹ ਟ੍ਰੇਸ ਹੋ ਗਿਆ।
ਤੇ ਫੋਨ ਸਰ ਇਹ ਆਪਣਾ ਯੂਜ਼ ਕਰ ਰਹੇ ਸੀ?
ਹਾਂਜੀ।
ਹਾਂਜੀ, ਫੋਨ।